ਵਧੀਆ ਬਾਈ ਕਹਿੰਦਾ ਵੀ ਇੰਜਨ ਗੇਅਰ ਦੀ ਓਕੇ ਆ ਜੀ, ਸੈਂਟਰ ਲੌਕਿੰਗ ਆ ਬਾਈ। ਵਧੀਆ ਬਾਈ, ਸ਼ੀਟ ਕਵਰ ਚੜੇ ਹੋਏ ਆ, ਦਿਖਾ ਦੇ ਬਾਈ। ਪੂਰੀ ਸੋਹਣੀ ਕਾਰ ਆ।
ਲਾਏ ਲਵਾਏ ਸੀ ਇਹ ਹੈਗੇ।
ਠੀਕ ਹੈ ਜੀ। ਇਹ ਬਾਈ ਬਲੀਨੋ ਕਾਰ ਦੇ ਲਾਏ ਹਨਾ?
ਬਲੀਨੋ ਵਾਲੇ ਲੱਗੇ ਵੇ ਜੀ। ਇਹ ਮਹਿੰਗੇ ਪਏ ਸੀ ਇਹ ਵੀ।
ਹਾਂਜੀ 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 ਹਾਂਜੀ।
ਹਾਂਜੀ।
ਓਰੀਜਨਲ ਲਾਏ ਹਨਾ ਬਾਈ?
ਹਾਂਜੀ, ਓਰੀਜਨਲ, ਸਾਰੀ ਗੱਡੀ ਓਰੀਜਨਲ ਆ ਵੀਰੇ, ਕਿਤੋਂ ਵੀ ਐ ਕਲਮ ਨਹੀਂ ਲੱਗੀ ਵੀ।
ਓਰੀਜਨਲ ਲਾਏ ਆ। ਠੀਕ ਹੈ ਵੀਰ ਜੀ। ਠੀਕ ਹੈ ਜੀ। ਆਹ ਦੇਖੋ ਬਾਈ, ਇੰਜਨ ਵੀ ਗੱਡੀ ਦਾ ਪੂਰਾ ਵਧੀਆ ਪਿਆ ਹੈਗਾ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹੈਗੇ Swift car Dzire 2014 model, PB03 Bathinda number, VDI car ਆ ਬਾਈ। ਆਜੋ ਬਾਈ ਜੀ, ਬਾਈ ਜੀ ਨਾਲ ਮਿਲਾਉਣੇ ਆਪਾਂ ਤੁਹਾਨੂੰ ਜਿਨ੍ਹਾਂ ਦੀ ਕਾਰ ਆ ਗਈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਇਹ ਬਾਈ ਜੀ 14 ਮਾਡਲ ਆ ਜੀ ਗੱਡੀ?
ਇਹ 14 ਮਾਡਲ ਆ ਵੀਰੇ, ਇਹ 19/3/2014 ਨੂੰ ਵੀ ਉਹ ਆ ਰਜਿਸਟਰਡ ਆ ਵੀਰੇ, ਬਠਿੰਡਾ ਨੰਬਰ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਅੱਛਾ ਬਾਈ ਜੀ, VDI ਹੈ ਬਾਈ?
ਹਾਂਜੀ, VDI।
ਠੀਕ ਹੈ ਬਾਈ ਜੀ। ਤੇ ਆਜੋ ਬਾਈ ਜੀ, ਅੰਦਰੋਂ ਦਿਖਾ ਦਿੰਦੇ ਆ ਜੀ।
ਹਾਂਜੀ, ਬਾਕੀ ਤੁਸੀਂ ਚੈੱਕ ਕਰੋ।
ਹਾਂਜੀ ਹਾਂਜੀ। ਵਧੀਆ ਬਾਈ ਕਹਿੰਦਾ ਵੀ ਇੰਜਨ ਗੇਅਰ ਦੀ ਓਕੇ ਆ ਜੀ, ਸੈਂਟਰ ਲੌਕਿੰਗ ਆ ਬਾਈ। ਵਧੀਆ ਬਾਈ, ਸ਼ੀਟ ਕਵਰ ਚੜੇ ਹੋਏ ਆ, ਦਿਖਾ ਦੇ ਬਾਈ। ਪੂਰੀ ਸੋਹਣੀ ਕਾਰ ਆ। ਮਗਰੋਂ ਵੀ ਦਿਖਾ ਦਿਓ ਬਾਈ। ਪੂਰੇ ਵਧੀਆ ਮੈਟ ਮੂਟ ਪਾਏ ਹੋਏ ਆ ਬਾਈ ਦੇ।
ਬਾਕੀ ਵੀਰੇ ਚ LCD, back camera ਤੇ GPS system ਲੱਗਿਆ ਇਹਦੇ ਵਿੱਚ।
ਠੀਕ ਆ ਬਾਈ ਜੀ।
ਹਾਂਜੀ।
ਆਪਣਾ ਬਾਈ ਕਹਿੰਦਾ LCD ਲੱਗੀ ਵੀ ਹੈਗੀ, ਵਧੀਆ ਸਕਰੀਨ, ਬੈਕ ਕੈਮਰਾ ਲੱਗਿਆ ਵਾ ਗਾ, GPS system ਲੱਗਿਆ ਵਾ, ਚਿੱਟਾ ਰੰਗ ਆ ਬਾਈ ਜੀ। ਤੇ ਦੂਜਾ ਆਪਣਾ ਬਾਈ ਟਾਇਰ ਵੀ ਆਪਣਾ ਨਵੇਂ ਪਏ ਆ ਹਨਾ ਬਾਈ?
ਹਾਂਜੀ, ਟਾਇਰ ਵਧੀਆ ਜੀ ਆ।
ਠੀਕ ਹੈ ਜੀ,
ਬਾਅਦ ਚ ਲਾਏ ਲਵਾਏ ਸੀ ਇਹ ਹੈਗੇ ਬਲੀਨੋ ਵਾਲੇ ਲੱਗੇ ਵੇ ਜੀ, ਇਹ ਮਹਿੰਗੇ ਪਏ ਸੀ ਇਹ ਵੀ।
ਠੀਕ ਹੈ ਜੀ। ਇਹ ਬਾਈ ਬਲੀਨੋ ਕਾਰ ਦੇ ਲਾਏ ਹਨਾ? ਹਾਂਜੀ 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 ਹਾਂਜੀ।
ਹਾਂਜੀ।
ਓਰੀਜਨਲ ਲਾਏ ਹਨਾ ਬਾਈ?
ਹਾਂਜੀ, ਓਰੀਜਨਲ।
ਓਰੀਜਨਲ ਲਾਏ ਆ ਜੀ।
ਹਾਂਜੀ, ਦੇਸੀ ਨਹੀਂ।
ਹਾਂਜੀ ਹਾਂਜੀ ਹਾਂਜੀ। ਵਧੀਆ ਟਾਇਰ ਵੀ ਬਾਈ ਨੇ ਕਹਿੰਦਾ ਵੀ ਨਵੇਂ ਲਵਾਏ ਸੀ ਜਮਾ ਵੀ। ਤਕਰੀਬਨ ਬਾਈ ਆਪਣਾ ਦਰਸ਼ਕ ਵੀਰੋ 70-80 ਪੈਸੇ ਟਾਇਰ ਪਏ ਹੈਗੇ, ਨਵੇਂ ਲਵਾਏ ਸੀ ਬਾਈ ਨੇ।
ਹਾਂਜੀ। ਹਾਂਜੀ।
ਤੇ ਇਹ ਬਾਈ ਆਪਣਾ ਪ੍ਰਦੂਸ਼ਣ ਬੀਮਾ?
ਸਾਰਾ ਕੁਝ ਓਕੇ ਆ ਜੀ, ਬੀਮਾ ਫੁੱਲ ਪਿਆ ਇਹਦਾ, ਸਾਰਾ ਕੁਝ ਓਕੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਪ੍ਰਦੂਸ਼ਣ ਬੀਮਾ ਫੁੱਲ ਆ ਜੀ ਆਪਣਾ ਜੀ।
ਹਾਂਜੀ, ਫੁੱਲ ਬੀਮਾ ਇਹਦਾ।
ਠੀਕ ਹੈ ਜੀ। ਆਜੋ ਬਾਈ ਜੀ, ਆਪਾਂ ਇੰਜਣ ਦਿਖਾ ਦਈਏ ਗੱਡੀ ਦਾ।
ਲਓ ਜੀ,
ਸਾਰੀ ਗੱਡੀ ਓਰੀਜਨਲ ਆ ਵੀਰੇ, ਕਿਤੋਂ ਵੀ ਐ ਕਲਮ ਨਹੀਂ ਲੱਗੀ ਵੀ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਆਹ ਦੇਖੋ ਬਾਈ, ਇੰਜਨ ਵੀ ਗੱਡੀ ਦਾ ਪੂਰਾ ਵਧੀਆ ਪਿਆ ਹੈਗਾ, ਵਧੀਆ ਬੈਟਰੀ ਹੈਗੀ ਪੂਰੀ, ਇੱਕਦਮ ਓਰੀਜਨਲ ਗੱਡੀ ਆ ਬਾਈ, ਕੋਈ ਇਹੋ ਜਿਹਾ ਨਹੀਂ ਹੈਗਾ ਗਾ। ਬਾਈ ਹੁਣ ਆਪਣੀ ਆਫ ਕੈਮਰਾ ਬਾਈ ਹੋਰਾਂ ਨਾਲ ਗੱਲ ਹੋਈ ਸੀਗੀ ਤੇ ਬਾਈ ਹੁਣੇ ਆਪਣੇ ਕੋਲ ਵੀ ਖੜੇ ਹੈਗੇ, ਇਹ ਕਹਿੰਦੇ ਵੀ ਆਪਣੀ ਲੱਗੀ ਵੱਜੀ ਦੀ ਫੁੱਲ ਗਾਰੰਟੀ ਆ।
ਹਾਂ, ਫੁੱਲ ਗਾਰੰਟੀ ਹੈ ਵੀਰੇ, ਕਿਤੇ ਕਲਮ ਵੀ ਲੱਗੀ ਹੋਵੇ।
ਹਾਂਜੀ, ਠੀਕ ਹੈ ਬਾਈ ਜੀ।
ਠੀਕ ਆ, ਬੰਪਰ ਮਾੜੇ ਮੋਟੇ ਵੀਰੇ ਤੁਹਾਨੂੰ ਪਤਾ ਮਾੜਾ ਮੋਟਾ ਲੱਗ ਹੀ ਜਾਂਦੇ।
ਹਾਂਜੀ ਬਾਈ, ਇਹ ਤਾਂ ਚੱਲਦੀ ਰਹਿੰਦਾ ਬੰਪਰ।
ਠੀਕ ਆ, ਰੰਗ ਕਿਤੋਂ ਨਹੀਂ ਵੀਰੇ।
ਹਾਂਜੀ, ਠੀਕ ਹੈ ਬਾਈ ਜੀ।
ਹਾਂਜੀ ਹਾਂਜੀ, ਨਵੀਂ ਆ, ਕਾਰਡ ਇਹਦਾ ਵਿੱਚ ਪਿਆ
ਬੈਟਰੀ ਵੀ ਬਾਈ ਆਪਣਾ ਨਵੀਂ ਰਖਾਈ ਵੀ ਆ, ਹਨਾ ਜੀ? ਠੀਕ ਹੈ ਬਾਈ ਜੀ, ਠੀਕ ਹੈ ਵੀਰ ਜੀ। ਆਪਣਾ 14 ਮਾਡਲ ਗੱਡੀ ਆ ਇਹ, PB03 ਬਠਿੰਡੇ ਦਾ ਨੰਬਰ ਆ, ਚਿੱਟਾ ਰੰਗ ਆ, VDI ਕਾਰ ਆ ਗਈ, ਪੂਰੀ ਸੋਹਣੀ ਕਾਰ ਆ। ਜੇ ਕਿਸੇ ਵੀ ਆਪਣੇ ਵੀਰ ਨੂੰ ਕਾਰ ਦੀ ਲੋੜ ਆ ਹਨਾ, ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਸਕਦਾ।
ਆ ਇਹਦਾ ਆ ਬੈਟਰੀ ਦਾ।
ਠੀਕ ਹੈ ਵੀਰ ਜੀ, ਆ ਬੈਟਰੀ ਦਾ ਕਾਰਡ ਆ ਬਾਈ ਹੁਣੇ ਕਹਿੰਦੀ ਹੁਣੀ ਆਪਾਂ ਨਵੀਂ ਬੈਟਰੀ ਰਖਾਈ ਸੀਗੀ। ਪ੍ਰਦੂਸ਼ਣ ਬੀਮਾ ਫੁੱਲ ਆ ਬਾਈ ਹੁਣਾਂ ਕੋਲੇ ਤੇ ਓਕੇ ਆ ਬਾਈ ਜੀ। ਤੇ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ, ਨੰਬਰ ਆਪਾਂ ਦੇ ਦਿਆਂਗੇ। ਠੀਕ, ਆਜੋ ਵੀਰ ਜੀ, ਬਾਈ ਨਾਲ ਆਪਾਂ ਰੇਟ ਦੀ ਗੱਲ ਕਰਦੇ ਹਾਂ।
ਹਾਂਜੀ,
ਕੀ ਰੇਟ ਆ ਬਾਈ ਜੀ?
ਇਹ ਵੀਰੇ ਆਪਣੀ 2,80,000 ਦੀ ਡਿਮਾਂਡ ਆ ਵੀਰੇ ਆਪਣੀ।
ਠੀਕ ਹੈ ਵੀਰ ਜੀ,
ਹਾਂਜੀ, ਗੱਡੀ ਦੀ ਆਪਣੀ ਫੁੱਲ ਗਾਰੰਟੀ ਆ, ਇੰਜਣ ਗੇਅਰ ਟਾਇਰ ਤੁਸੀਂ ਚੈੱਕ ਕਰ ਹੀ ਲਏ ਆ। ਬਾਕੀ ਕੋਈ ਹੋਰ ਵੀ ਵੀਰ ਆਉਂਦਾ ਕੋਈ ਦੇਖਣ ਵਾਲਾ ਤਾਂ ਉਹ ਆਪਣੀ ਜ਼ਿੰਮੇਵਾਰੀ ਆ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਹਾਂਜੀ
ਜਿਹੜਾ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਬਾਈ ਹੋਰੀ ਮਾਣ ਤਾਣ ਕਰ ਦੇਣਗੇ।
ਹਾਂਜੀ,
ਠੀਕ ਹੈ ਜੀ, ਓਕੇ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।